Gurbani 328 ਸਰੂਪ ਦਰਬਾਰ ਸਾਹਿਬ ਚੋਂ ਗਾਇਬ ਹੋ ਗਏ ਬਾਈ, ਕਿੱਥੇ ਗਏ ਪਤਾ ਲੱਗਿਆ? ਕੋਈ ਸ਼ਬਦਾਂ ਦੇ ਅਰਥ ਬਦਲ ਕੇ ਲਿਆ ਕੇ ਤੁਹਾਡੇ ਗੁਰਦੁਆਰਿਆਂ 'ਚ ਰੱਖ ਦੇਣਗੇ। ਮੈਨੂੰ ਇਹ ਦੱਸੋ, ਕਿੰਨੇ ਬੰਦਿਆਂ ਦੇ ਮੂੰਹ ਜ਼ਬਾਨੀ ਯਾਦ ਹੈ, ਕੱਲੇ ਕੱਲੇ ਸ਼ਬਦ ਦਾ ਅਰਥ ਪਤਾ ਵੀ ਆਹ ਬਦਲਾਅ ਹੋ ਗਿਆ ਗੁਰਬਾਣੀ 'ਚ? ਕਿੱਥੇ ਗਈ ਚਮਕੌਰ ਦੀ ਕੱਚੀ ਗੜ੍ਹੀ, ਠੰਡੇ ਬੁਰਜ, ਦਰਸ਼ਨੀ ਡਿਉਢੀਆਂ, ਟੋਡਰਮੱਲ ਦੀ ਹਵੇਲੀ ਖੰਡਰ ਬਣ ਗਈ, ਮਾਛੀਵਾੜਾ ਜੰਗਲ ਕਿੱਥੇ ਗਿਆ, ਬੁੰਗੇ ਕਿੱਥੇ ਗਏ, ਅਨੰਦਪੁਰ ਸਾਹਿਬ ਦੇ ਕਿਲ੍ਹੇ ਕਿੱਥੇ ਗਏ? ਸਭ ਢਾਹ ਤੇ। ਜਲਿਆਂ ਵਾਲੇ ਬਾਗ ਦੇ ਵਿੱਚ ਕੰਧ ਕਿਉਂ ਸਾਂਭੀ ਗਈ, ਜਿਹਦੇ ਗੋਲੀਆਂ ਦੇ ਨਿਸ਼ਾਨ ਲੱਗੇ ਨੇ? ਤਾਂ ਕਿ ਆਉਣ ਵਾਲੀਆਂ ਨਸਲਾਂ ਨੂੰ ਪਤਾ ਲੱਗੇ। ਕੋਈ ਨਹੀਂ, ਲੈ ਜਾਣ ਦਿਓ, ਲੈ ਜਾਣ ਦਿਓ। ਇਸੇ ਕਰਕੇ ਉਹ ਕੰਧਾਂ ਦੇ ਨਿਸ਼ਾਨ ਸਾਂਭੇ ਗਏ ਵੀ ਆਉਣ ਵਾਲੀਆਂ ਨਸਲਾਂ ਦੇਖਣ ਵੀ 1919 ਚ ਇੱਥੇ ਕੀ ਵਾਪਰਿਆ ਸੀ। ਇਹ ਜਿਹੜਾ ਵਰਤਾਰਾ, ਜਿਹੜਾ ਦੌਰ ਹੈ, ਆਪਾਂ ਬਾਹਰ ਨੂੰ ਭੱਜ ਜਾਣਾ ਹੈ ਤੇ ਕਬਜ਼ੇ ਹੋਣੇ ਆ ਇੱਥੇ ਭਈਆਂ ਦੇ। ਪਿੰਡਾਂ ਦੇ ਸਰਪੰਚ ਪਿੰਡਾਂ ਦੇ ਵਿੱਚ ਵੋਟਾਂ ਲੈਣ ਦੇ ਮਾਰੇ ਭਈਆਂ ਦੀਆਂ ਵੋਟਾਂ ਬਣਾ ਦਿੰਦੇ ਆ ਪਿੰਡਾਂ 'ਚ। ਸਾਡੇ ਕੁੱਲ ਗਰੀਬ ਬੰਦੇ ਦਾ ਰੁਜ਼ਗਾਰ ਇਹਨਾਂ ਨੇ ਖੋਹ ਲਿਆ ਕੇ। ਭੱਠਿਆਂ ਤੇ ਇਹ ਬਹਿ ਗਏ, ਸ਼ੈਲਰਾਂ 'ਚ ਇਹ ਬਹਿ ਗਏ, ਕਾਰਖਾਨਿਆਂ 'ਚ ਇਹ ਬਹਿ ਗਏ, ਦਿਹਾੜੀਆਂ ਤੇ ਇਹ ਆ ਗਏ, ਰੰਗ ਇਹ ਕਰਨ ਲੱਗ ਗਏ, ਜੋੜੀਆਂ ਇਹ ਲਾਉਣ ਲੱਗ ਗਏ, ਠੇਕੇਦਾਰ ਇਹ ਬਣ ਗਏ, ਫਰਸ਼ਾਂ ਦਾ ਕੰਮ ਇਹਨਾਂ ਨੇ ਸਾਂਭ ਲਿਆ, ਰੇਹੜੀਆਂ ਇਹਨਾਂ ਨੇ ਸਾਂਭ ਲਈਆਂ। ਬਰਾਬਰ ਰੇਹੜੀ ਨਹੀਂ ਲਾਉਣ ਦਿੰਦੇ ਲੁਧਿਆਣੇ 'ਚ ਪੰਜਾਬੀ ਬੰਦੇ ਨੂੰ।
ਕਿੱਥੇ ਜਾਣਗੇ ਗਰੀਬ?
ਹੈਂ ਜੀ?
ਗਰੀਬ ਕਿੱਥੇ ਜਾਣਗੇ?
ਗਰੀਬਾਂ ਨੂੰ ਆਪਣਿਆਂ ਨੂੰ ਕੋਈ ਕੰਮ ਹੀ ਨਹੀਂ ਛੱਡਿਆ। ਤੁਹਾਡੇ ਪਿੰਡ ਬਣੀ ਆ ਕੋਈ ਵੋਟ?
ਇਹ ਆਪਣੇ ਪੰਜ ਚਾਰ ਪਿੰਡ ਬਚੇ ਨੇ ਜੀ ਬਸ।
ਮਾਨਸਾ ਲਾਸਟ ਹੀ ਹੈ ਜੀ।
ਹੁਣ ਇੱਧਰ ਨੂੰ ਹੋ ਰਹੇ ਭਈਏ, ਬਾਕੀ ਤਾਂ ਜਲੰਧਰ ਵਾਲੇ ਪਾਸੇ, ਲੁਧਿਆਣੇ ਵਾਲੇ ਪਾਸੇ ਪਿੰਡਾਂ ਦੇ ਸਰਪੰਚ ਬਣ ਗਏ ਆ ਕੇ ਭਈਏ। ਸਾਰਾ ਭੱਜ ਗਿਆ ਕੈਨੇਡਾ ਅਮਰੀਕਾ ਨੂੰ ਪੰਜਾਬ, ਦੁਆਬੇ ਵਾਲੇ।
ਇੱਕ ਆ ਗਿਆ ਸਾਡੇ ਪਿੰਡ 'ਚ, ਮੰਡਾਲੀ 'ਚ।
ਹੌਲੀ ਹੌਲੀ ਆ ਜਾਣਗੇ।
ਆ ਜਾਣਗੇ।
1100 ਵੋਟ ਬਣੀ ਆ, ਕੁਲਤਾਰ ਸੰਧਵਾਂ ਸਪੀਕਰ ਆ ਪੰਜਾਬ ਸਰਕਾਰ ਦਾ ਉਹਦੇ ਪਿੰਡ। ਅਸੀਂ ਨਹੀਂ ਕਹਿੰਦੇ, ਅਸੀਂ ਨਫ਼ਰਤ ਨਹੀਂ ਕਰਦੇ ਕਿਸੇ ਨੂੰ, ਕੰਮ ਕਰਨ, ਪਰ ਪਹਿਲ ਸਾਡੇ ਬੰਦਿਆਂ ਨੂੰ ਹੋਵੇ ਯਾਰ। ਪਰ ਸਾਡੇ ਦੋ ਬੰਦੇ ਭਈਆਂ ਦੇ ਖਿਲਾਫ ਹੁੰਦੇ ਆ, 15 ਹੱਕ 'ਚ ਹੁੰਦੇ ਆ, ਉਹ ਨਾਲ ਖੜਦੇ ਆ ਜਾ ਕੇ। ਸਿਵੇ ਕਿੰਨੇ ਆ ਪਿੰਡ 'ਚ? ਦੋ ਆ। ਮਜ਼੍ਹਬੀ ਸਿੱਖਾਂ ਦਾ ਅੱਡਾ ਹੈ ਤੇ ਜ਼ਿਮੀਂਦਾਰਾਂ ਦਾ ਅੱਡਾ ਹੈ। ਤੇ ਫਿਰ ਭਾਈ ਸਿੱਖ ਕਿਹੜੇ ਪਾਸੋਂ ਆਪਾਂ?
ਉਹ ਬੰਦਿਆਂ ਵਾਸਤੇ ਅੱਡ ਨੇ, ਊਂ ਤਾਂ ਸਾਂਝੇ ਨੇ, ਅਸਲੇ ਦੇਖਣੇ ਹੋਣ। ਮਾੜੇ ਪਏ।
ਨਹੀਂ, ਆਪਾਂ ਛੋਟਾ ਕਿੱਡਾ ਕੁ ਪਿੰਡ ਆ? ਛੋਟਾ ਹੀ ਹੋਊ। 12 1300 ਵੋਟ ਆ।
ਬਾਈ ਲੱਖੇ, ਗੱਲ ਸੁਣ ਲਈ ਮਾੜੀ ਬਾਈ ਇੱਧਰ।
ਇੱਥੇ ਕੋਈ ਚਿੱਟੇ ਵਾਲੇ ਆਉਂਦੇ ਆ।
ਹਾਂ।
ਇਹਨਾਂ ਨੂੰ ਐ ਕਹਿ ਦਿੰਦੇ ਆ ਵੀ ਆ ਕੇ 10 ਬੰਦੇ ਬੈਠੇ ਹੁੰਦੇ ਆ, ਵੀ ਆਪਾਂ ਮੂਹਰੇ ਲਾ ਦਿੰਦੇ ਆ, ਫੜੀਏ।
ਹਾਂ।
ਕੀ ਗੱਲ, ਕਹਿੰਦੇ ਰਾਤ ਨੂੰ ਆ ਜਾਣਗੇ, ਸੱਟ ਫੇਟ ਮਾਰ ਜਾਣਗੇ।
ਮੈਂ ਰੌਲਾ ਏਕੇ ਦਾ ਨਾ ਬਾਈ, ਏਕੇ ਦੀ ਘਾਟ ਆ। ਨਹੀਂ, ਚਿੱਟੇ ਵਾਲੇ ਤਾਂ ਮੇਰੀ ਗੱਲ ਸੁਣੋ ਯਾਰ, ਚਿੱਟਾ ਸਰਕਾਰ ਹੀ ਰੋਕ ਦਿੰਦੀ ਯਾਰ।
ਸਾਡੇ ਵਿਕਦਾ ਸਿਵਿਆਂ ਚ, ਵਾਟਰ ਬਾਕਸ ਚ।
ਅਸਲ ਉਹੀ ਗੱਲ ਆ ਗਈ ਨਾ ਵੀ ਤੁਹਾਡੀਆਂ ਨਸਲਾਂ ਮਾਰਨੀਆਂ ਨੇ ਅਗਲਿਆਂ ਨੇ। ਤੁਹਾਡੀ ਨਸਲ ਕੁਸ਼ੀ ਕਰਨੀ ਹੈ, ਉਹ ਕਿਵੇਂ ਕਰਨੀ ਹੈ? ਉਹ ਚਿੱਟਿਆਂ ਨਾਲ ਕਰਨੀ ਹੈ, ਉਹ ਪ੍ਰਵਾਸ ਕਰਾ ਕੇ ਕਰਨੀ ਹੈ, ਉਹ ਕਿਸੇ ਰੂਪ 'ਚ ਮਰਜ਼ੀ ਕਰ ਦੇਣਾ। ਹੁਣ 14-15 ਰੋਜ਼ ਮਰਦੇ ਆ ਟੀਕਿਆਂ ਨਾਲ, ਸਰਕਾਰ 5 ਘੰਟਿਆਂ 'ਚ ਬੰਦ ਕਰ ਸਕਦੀ ਹੈ, 5 ਘੰਟਿਆਂ 'ਚ। ਤੁਹਾਡੇ ਸਾਹਮਣੇ ਕਰੋਨੇ ਵੇਲੇ ਕੋਈ ਚਿੜੀ ਫਰਕਣ ਦਿੱਤੀ? 3 ਕਰੋੜ ਬੰਦਾ ਘਰਾਂ 'ਚ ਤਾੜ ਕੇ ਰੱਖਿਆ ਇੱਕ ਮਹੀਨਾ। ਚਿੱਟਾ ਵੇਚਣ ਵਾਲਾ ਕੋਈ ਲੱਖ ਬੰਦਾ ਹੋਊ, 2 ਲੱਖ ਹੋਊ ਪੂਰੇ ਪੰਜਾਬ 'ਚ। ਆ ਜਿੰਨੇ ਪਿੰਡਾਂ 'ਚ ਬੰਦੇ ਬੈਠੇ, ਕੋਈ ਯੂਨੀਅਨ ਨਾਲ ਜੁੜਿਆ ਹੋਇਆ, ਕੋਈ ਹੋਰ ਹੈ, ਜਿੱਦੇ ਕੋਈ ਧਰਨਾ ਮੁਜ਼ਾਹਰਾ ਹੁੰਦਾ, ਤੜਕੇ ਪੁਲਿਸ ਫੜ ਲੈਂਦੀ ਆ ਕਿਸੇ ਦੇ ਹੀ। ਉਹ ਕਿਵੇਂ ਪਤਾ ਲੱਗ ਜਾਂਦਾ? ਸੀਆਈਡੀ ਇੰਟੈਲੀਜੈਂਸੀ ਜਾਂਦੀ ਆ ਇੱਥੋਂ, ਕੱਲੇ ਕੱਲੇ ਬੰਦੇ ਦਾ ਪਤਾ, ਕਿਹੜੇ ਪਿੰਡ 'ਚ ਬੰਦਾ ਪੀਂਦਾ, ਕਿਹੜਾ ਵੇਚਦਾ। ਆ ਡੋਡੇ ਜੇ ਕਿਸੇ ਨੇ ਚਾਰ ਬੀਜ ਲਏ ਭੁੱਕੀ ਦੇ, ਕਣਕ 'ਚ ਕੱਢ ਲਏ ਚਾਰ ਓਰੇ, ਉਹ ਫੜ ਕੇ ਪਰਚਾ ਦੇਤਾ। ਤੇ ਚਿੱਟਾ ਸ਼ਰੇਆਮ ਪਰਚੂਨ ਦੀਆਂ ਦੁਕਾਨਾਂ ਤੇ ਵਿਕਦਾ, ਉੱਥੇ ਕੋਈ ਪਰਚਾ ਨਹੀਂ। ਤੇ ਇਹ ਜਿਹੜੀਆਂ ਗੱਲਾਂ ਹੋ ਰਹੀਆਂ ਨੇ, ਸੋ ਗੱਲ ਆਪਾਂ ਸਿਵਿਆਂ ਦੀ ਕਰਦੇ ਸੀਗੇ, ਆਪਾਂ ਕਹਿੰਦੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਆ, ਉਹ ਕੱਲਾ ਨਾਅਰਿਆਂ 'ਚ ਰਹਿ ਗਿਆ। ਅਸੀਂ ਜੇ ਸੈਂਕੜੇ ਸਾਲਾਂ ਬਾਅਦ ਸਾਡੇ ਗੁਰੂਆਂ ਦੇ ਸਿਧਾਂਤਾਂ ਤੇ ਪਹਿਰਾ ਨਹੀਂ ਦੇ ਸਕੇ, ਉਹਨਾਂ ਦੀ ਕਹੀ ਹੋਈ ਗੱਲ ਮੰਨੇ ਨਹੀਂ, ਉਹਨਾਂ ਨੇ ਜਾਤ ਪਾਤ ਊਚ ਨੀਚ ਭੇਦ ਭਾਵ ਖਤਮ ਕੀਤੇ ਸੀ, ਤਾਂ ਫਿਰ ਸਿੱਖ ਅਸੀਂ ਕਾਹਦੇ ਆਂ? ਅਸੀਂ ਬੰਦਾ ਨਹੀਂ ਇਕੱਠਾ ਪਾ ਸਕਦੇ, ਇਕੱਠੇ ਹੋ ਕੇ ਲੜ ਕਿੱਥੋਂ ਪਾਵੋਗੇ? 1200 ਵੋਟ ਦਾ ਪਿੰਡ ਹੈ ਇਹ। ਕਦੇ ਵਿਚਾਰ ਚਰਚਾ ਹੋਈ ਨਹੀਂ ਬਾਈ ਪਿੰਡ 'ਚ? ਕਦੇ ਇਹ ਤੁਹਾਡਾ ਇਕੱਠ ਨਹੀਂ ਹੋਇਆ ਵੀ ਯਾਰ ਇਕੱਠੇ ਕਰ ਲਈਏ?
ਹੋਇਆ ਸੀਗਾ ਜੀ ਪਿਛਲੇ ਸਾਲ ਜੀ।
ਹਾਂ।
ਆਪਣਾ ਕੋਲ ਆ ਜੀ।
ਹਾਂ।
ਇਕੱਠੇ ਕਰਦੇ ਮੈਂ ਮੈਂਬਰ ਸੀਗਾ ਜੀ।
ਹਾਂ।
ਉਦੋਂ ਵੱਧ ਲੋਕ ਦੋ ਸੀਗੇ ਜੀ, ਵੀ ਦੋ ਹੀ ਰਹਿਣ ਜੀ, ਇੱਕ ਨਾ ਕਰਨ।
ਕਿੱਥੇ ਮਾਨਸਿਕਤਾ ਖੜ ਗਈ ਸਾਡੀ ਯਾਰ।
ਐ ਬਈ ਲੱਖੇ।
ਹਾਂ।
ਮਾੜਾ ਤੂੰ ਐਂ ਪੁੱਛ ਕੇ ਦੇਖ, ਜਦੋਂ ਕੋਈ ਬੰਦਾ ਹਸਪਤਾਲ ਵਿੱਚ ਮਰਦਾ ਹੋਵੇ, ਉਦੋਂ ਖੂਨ ਦੀ ਲੋੜ ਹੋਵੇ, ਉਦੋਂ ਪੁੱਛਦਾ ਵੀ ਇਹ ਕਿਹਦਾ ਬਈ?
ਹਾਂ।
ਪੁੱਛਦਾ ਬਈ, ਤਾਂ ਦੱਸੋ ਸਾਰੇ ਜਣੇ ਵੀ ਕਿਹਦਾ ਖੂਨ ਹੈ ਇਹ, ਕਿਹੜੀ ਬਰਾਦਰੀ ਦਾ? ਉਹਨੇ ਆਖਣਾ ਬਾਈ ਬਚਾ ਲਓ ਡਾਕਟਰ ਸਾਹਿਬ ਨੂੰ, ਵੀ ਕਿੱਲਾ ਵੇਚਤਾ ਜੀ, ਕਿਵੇਂ ਮਰਜ਼ੀ ਕਰੋ। ਬਈ ਲੱਖੇ ਪੁੱਛੀਂ ਮਾੜਾ ਜਿਹਾ, ਵੀ ਬੋਲੋ ਬੋਲੋ। ਇਹ ਗਰਾਊਂਡ ਲੈਵਲ ਦੀਆਂ ਗੱਲਾਂ ਹੁੰਦੀਆਂ। ਇੱਥੇ ਪ੍ਰਧਾਨਗੀ ਰਿਪੋਰਟ ਦਾ ਬਾਈ।
ਨਹੀਂ ਬਾਈ, ਅਸੀਂ ਬਹੁਤ ਇਸ ਕੰਮ ਤੋਂ ਪਿਛੜ ਗਏ ਯਾਰ। ਗੁਰਬਾਣੀ ਨੂੰ ਅਸੀਂ, ਉਹਨਾਂ ਗੁਰੂਆਂ ਦੀਆਂ ਗੱਲਾਂ ਨੂੰ, ਉਹਨਾਂ ਵਿਚਾਰਾਂ ਨੂੰ, ਉਹ ਸੋਚ ਨੂੰ ਤਾਂ ਅਪਣਾਇਆ ਹੀ ਨਹੀਂ।
ਅਸੀਂ ਨਾਂ ਦੇ ਸਿੱਖ ਹਾਂ, ਮੱਥੇ ਟੇਕਣ ਤੱਕ ਸੀਮਤ ਹਾਂ।
ਨਾ ਜੀ, ਜੇ ਆਪਾਂ ਪਾਠ ਕਰਦਾ, ਆਪਾਂ ਨੂੰ ਪਾਪ ਧੁਲ ਗਏ ਸਾਰੇ।
ਸੋ ਪਿੰਡ ਵਾਲਿਓ, ਗੱਲਾਂ ਤਾਂ ਬਹੁਤ ਨੇ ਬਾਈ, ਅਗਲੇ ਪਿੰਡਾਂ 'ਚ ਵੀ ਜਾਣਾ ਹੈ। ਬਾਕੀ ਅਮਲ ਕਰ ਲਿਓ, ਅਮਲਾਂ ਬਿਨਾਂ ਨਿਬੇੜੇ ਨਹੀਂ ਹੋਣੇ। ਚੰਗਾ ਲੱਗਿਆ ਸਾਥ ਦੇ ਦਿਓ, ਨਹੀਂ ਅਸੀਂ ਤਾਂ ਬਾਈ ਬਹੁਤ ਚਿਰ ਦੇ ਲੱਗੇ ਆ। ਮੈਂ ਇਹ ਸੋਚ ਲੈ ਕੇ ਤੁਰਿਆ ਵੀ ਮੈਂ 13,000 ਪੰਜਾਬ ਦੇ ਪਿੰਡ 'ਚ ਜਾਣਾ। ਜੇ ਘੱਟੋ ਘੱਟ ਮੈਂ 10% ਲੋਕਾਂ ਨੂੰ ਵੀ ਜਗਾਉਣ 'ਚ ਕਾਮਯਾਬ ਹੋ ਗਿਆ ਨਾ ਕਿ ਜ਼ਮੀਨਾਂ ਨਾ ਵੇਚ ਕੇ ਭੱਜੋ, ਪ੍ਰਵਾਸ ਨਾ ਕਰੋ, ਮੁੜ ਕੇ ਪੰਜਾਬ ਦੀ ਧਰਤੀ ਤੇ ਆ ਜਾਓ, ਪਾਣੀ ਸੰਭਾਲ ਲਓ, ਬੋਲੀ ਬਚਾ ਲਓ, ਇਤਿਹਾਸ ਸਾਂਭ ਲਓ, ਰੁਜ਼ਗਾਰ ਜਿਹੜਾ ਕੰਮ ਦੇਣਾ ਆਪਣੇ ਭਰਾਵਾਂ ਨੂੰ, ਆਪਣੇ ਮਜ਼ਦੂਰਾਂ ਨੂੰ ਦਿਓ, ਬਜਾਏ ਬਾਹਰਲਿਆਂ ਦੇ। ਗੁਰੂ ਘਰ ਤੇ ਸਿਵੇ ਇਕੱਠੇ ਕਰ ਲਓ। ਜੇ 10% ਲੋਕ ਵੀ ਮੇਰੀ ਗੱਲ ਨੂੰ ਸਮਝ ਕੇ ਲੜ ਬੰਨ੍ਹ ਗਏ, ਮੈਂ ਸਮਝੂਗਾ ਦੁਨੀਆ ਤੇ ਆਉਣਾ ਮੇਰਾ ਸਫਲ ਆ। ਜਿੱਤਾਂ ਹਾਰਾਂ ਚੱਲਦੀਆਂ ਰਹਿੰਦੀਆਂ। ਜੇ ਐਮਐਲਏ ਐਮਪੀ ਬਣਨਾ ਹੁੰਦਾ ਨਾ, ਤੁਸੀਂ ਇੰਨੇ ਬੰਦੇ ਖੜੇ ਹੋ, ਤੁਹਾਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਹਰ ਬੰਦੇ 'ਚ ਰੱਬ ਵਸਦਾ, ਪਰਮਾਤਮਾ ਵਸਦਾ, 22 'ਚ ਐਮਐਲਏ ਬਣ ਜਾਂਦਾ। ਭਗਵੰਤ ਮਾਨ ਮੇਰਾ ਮਿੱਤਰ ਰਿਹਾ, ਪੀਪਲ ਪਾਰਟੀ 'ਚ ਇਕੱਠਿਆਂ ਨੇ ਕੰਮ ਕੀਤਾ ਸੀ। ਅਸੀਂ ਭਵਾਨੀਗੜ੍ਹ ਇਕੱਠੇ ਹੋ ਗਏ, ਮੈਂ, ਭਗਵੰਤ, ਜਗਦੀਪ ਤੇ ਸੁੱਖੀ ਇਹਦੀ ਗੱਡੀ 'ਚ ਬੈਠੇ ਆ। ਕਹਿੰਦਾ, ਲੱਖਿਆ ਸਾਡੇ ਵੱਲੋਂ ਆ ਜਾ, ਪੰਜ ਟਿਕਟਾਂ ਦੇ ਦਾਂਗੇ। ਮੈਂ ਕਿਹਾ ਨਾ, ਤੂੰ ਜਿੱਤਣਾ, ਤੇਰਾ ਮੂੰਹ ਦਿੱਲੀ ਵੱਲ, ਪਿੱਠ ਪੰਜਾਬ ਵੱਲ ਹੋਣੀ ਹੈ। ਅਸੀਂ ਜਿੱਤ ਜਗੇ ਹਾਰ ਜਗੇ, ਵੋਟ ਪਵੇ ਨਾ ਪਵੇ, ਮੂੰਹ ਇੱਧਰ ਹੀ ਰਹਿਣਾ। ਅੱਜ ਵੀ ਸਾਰੀਆਂ ਧਿਰਾਂ ਦੋਨੇ ਹੱਥੀਂ ਜ਼ੋਰ ਲਾਉਂਦੇ, ਲੱਖਿਆ ਇਕੱਲੇ ਨੂੰ ਵੋਟ ਨਹੀਂ ਪੈਣੀ, ਪਾਰਟੀਆਂ ਮਗਰ ਵੋਟ ਹੁੰਦੀ ਹੈ, ਪਾਰਟੀਆਂ ਕੋਲ ਬਣਿਆ ਹੁੰਦਾ, ਸਾਰੇ ਬੰਦੇ ਬੈਠੇ ਹੁੰਦੇ ਆ ਪਾਰਟੀਆਂ ਦੇ ਪਿੰਡਾਂ 'ਚ। ਮੈਂ ਕਿਹਾ ਨਹੀਂ ਪੈਂਦੀ ਨਾ ਪਵੇ, ਸੋਡਾ ਪਟਾ ਨਹੀਂ ਗਲ 'ਚ ਪਾਉਣਾ, ਕਿਰਦਾਰ ਨਹੀਂ ਮਾਰਨਾ। ਕਿਰਦਾਰ ਜੇ ਮਾੜਾ ਮੋਟਾ ਜਿਉਣਾ ਸਿੱਖਿਆ ਜ਼ਿੰਦਗੀ, ਤਾਂ ਮੌਤ ਤੋਂ ਬਾਅਦ ਸਿੱਖਿਆ। ਦੋ ਵਾਰੀ ਮੌਤ ਦੇਖੀ ਆ, ਹੁਣ ਨਹੀਂ। ਕੋਈ ਗੱਲ ਨਹੀਂ, ਨਹੀਂ ਤਾਂ ਨਹੀਂ ਸਹੀ। ਅੱਜ ਤੋਂ 30, 40 ਸਾਲ, 50 ਸਾਲ ਪਹਿਲਾਂ ਮੁੱਖ ਮੰਤਰੀ, ਪ੍ਰਧਾਨ ਮੰਤਰੀ ਕੌਣ ਹੋਇਆ ਜਾਣਦੇ ਹੋ? ਕੋਈ ਨਹੀਂ ਜਾਣਦਾ। ਐਮਐਲਏ, ਐਮਪੀ ਜਾਣਦੇ ਹੋ? ਕੋਈ ਨਹੀਂ ਜਾਣਦਾ। ਅੱਜ ਤੋਂ 500 ਸਾਲ ਪਹਿਲਾਂ ਦੁੱਲਾ ਭੱਟੀ ਹੋਇਆ। ਅੱਜ ਵੀ ਲੋਹੜੀਆਂ ਤੇ ਗੀਤ ਗਾਏ ਜਾਂਦੇ ਆ, ਕਿਉਂਕਿ ਉਹ ਕਿਰਦਾਰ ਸੀ। ਦੁਨੀਆ ਤੇ ਕਿਰਦਾਰ ਹਮੇਸ਼ਾ ਅਮਰ ਰਹਿੰਦੇ ਆ। ਆਪਣੇ ਕਿਰਦਾਰ ਉੱਚੇ ਤੇ ਸੁੱਚੇ ਕਰੋ ਬਾਈ। ਸਾਨੂੰ ਦੁਨੀਆ ਕਿਰਦਾਰਾਂ ਕਰਕੇ ਜਾਣਦੀ ਸੀ ਵੀ ਜਿੱਥੇ ਸਿੱਖ ਖੜਾ ਹੈ, ਉੱਥੇ ਦੁਨੀਆ ਦੀ ਹਰ ਧੀ ਭੈਣ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੀ ਸੀ। ਜਿੱਥੇ ਸਿੱਖ ਖੜਾ ਹੈ, ਲੋਕ ਕਹਿੰਦੇ ਸੀ ਕਿ ਇਮਾਨਦਾਰੀ ਦਾ ਮੁਜੱਸਮਾ ਖੜਾ ਹੈ। ਦੁਨੀਆ ਸਹਾਰਾ ਤੱਕਦੀ ਸਿੱਖਾਂ ਦਾ, ਪਰ ਸਾਡੇ ਉਹ ਕਿਰਦਾਰ ਨਿੱਘਰ ਗਏ ਬਈ। ਲਾਇਬ੍ਰੇਰੀ ਹੈਗੀ ਪਿੰਡ 'ਚ? ਅਖਬਾਰ ਆਉਂਦੇ ਆ? ਕਿੰਨੇ ਕੁ ਆਉਂਦੇ ਆ? ਹੈਂ? ਹੈਂ ਜੀ? ਪੜ੍ਹਨ ਜਾਂਦੇ ਹੋ ਮੁੰਡਿਓ?
ਸਾਡੀ ਨੌਜਵਾਨ ਪੀੜ੍ਹੀ ਬੌਧਿਕ ਤੌਰ ਤੇ ਕੰਗਾਲ ਕਿਉਂ ਹੋ ਗਈ? ਅਸੀਂ ਲਿਟਰੇਚਰ ਪੜ੍ਹਨਾ ਛੱਡਤਾ, ਸਾਹਿਤ, ਵਿਰਸਾ, ਇਤਿਹਾਸ ਪੜ੍ਹਨਾ ਹੀ ਛੱਡਤਾ। ਅਖਬਾਰ ਛੱਡਤੇ, ਮੋਬਾਈਲਾਂ ਤੇ ਆ ਗਏ। ਕੋਈ ਚੰਗਾ ਇਤਿਹਾਸਕਾਰ ਬੋਲਦਾ ਹੋਵੇ, ਬੁੱਧੀਜੀਵੀ ਬੋਲਦਾ, ਸਾਹਿਤਕਾਰ ਬੋਲਦਾ ਹੋਵੇ, ਗਾਹਾਂ ਲੰਘਾ ਦਿੰਦੇ ਆ ਮੋਬਾਈਲ ਤੋਂ ਵੀ ਛੱਡ ਪਰੇ, ਕੀ ਸੁਣਨਾ। ਕੋਈ ਚੰਗੀ ਕਿਸੇ ਨੇ ਪੋਸਟ ਲਿਖੀ ਹੋਵੇ, ਉਹ ਵੀ ਨਹੀਂ ਪੜ੍ਹਦੇ, ਨਾ ਸਾਂਝੀ ਕਰਦੇ ਆ। ਸਾਗਰ ਦੀ ਵਹੁਟੀ 15 ਦਿਨ ਦੱਬੀ ਫਿਰੇ ਹੋ। ਕੀ ਗੱਲ ਸੀ ਉਹ? ਲੱਖਾਂ ਰੀਲਾਂ ਬਣਾ ਕੇ ਲੋਕਾਂ ਨੇ, ਜਿਹੜਾ ਬਾਬਾ ਉਹਦੇ ਕੋਲ ਵੀ ਸਾਗਰ ਦੀ ਵਹੁਟੀ ਚੱਲੀ ਏ, ਨੌਜਵਾਨ ਉੱਥੇ ਵੀ ਸਾਗਰ ਦੀ ਵਹੁਟੀ, ਬੁੜੀਆਂ ਕੋਲੇ ਵੀ ਸਾਗਰ ਦੀ ਵਹੁਟੀ। ਸਾਗਰ ਦੀ ਵਹੁਟੀ ਛੱਡੀ, ਆਰਕੈਸਟਰਾ ਰੌਲਾ ਪਿਆ ਕੁੜੀ ਦਾ, ਉਹਦਾ ਕੰਮ ਚੱਕ ਲਿਆ। ਉਹਦਾ ਛੱਡਿਆ ਰਾਜੂ ਵਾਲਾ, ਪਤਾ ਨਹੀਂ ਰਾਜੂ ਕਿਹੜਾ ਰਾਜੂ ਆ ਗਿਆ। ਫਿਰ ਆ ਚਮਕੀਲਾ ਫਿਲਮ ਆ ਗਈ।
ਹੁਣ ਸੋਨੂ ਸੀਤੋ ਵਾਲਾ ਚੱਲ ਰਿਹਾ ਜੀ।
ਹਾਂ।
ਬੌਲਾ ਜਮਾ।
ਜਾਣੇ ਅਸੀਂ ਕਿੱਥੇ, ਚੁੰਮੇ ਵਾਲੀ ਭਾਬੀ ਸੁਣੀ ਗਏ ਲੋਕ, ਨੀਟੂ ਸ਼ਟਰਾਂ ਵਾਲਾ ਸੁਣੀ ਜਾਂਦੇ ਲੋਕ, ਕਿਉਂਕਿ ਸਾਡੀ ਜਿਹੜਾ ਦਿਮਾਗ, ਸਾਡਾ ਪੱਧਰ ਆ ਸਾਡੀ ਬੁੱਧੀ ਦਾ, ਦਿਮਾਗ ਦਾ, ਉਹ ਬਹੁਤ ਥੱਲੇ ਆ ਗਿਆ ਸੀ। ਇਸ ਕਰਕੇ ਮੈਂ ਤੁਹਾਡੇ ਵਰਗੇ ਯਾਰ, ਮੈਂ ਕੋਈ ਆਵਦੀ ਮਾਂ ਦੇ ਨੀ ਢਿੱਡ ਚੋਂ ਸਿੱਖ ਕੇ ਆਇਆ, ਨਾ ਮੈਂ ਕੋਈ ਆਕਾਸ਼ਬਾਣੀ ਦੇ ਵਿੱਚੋਂ ਮੈਨੂੰ ਕੋਈ ਖਬਰਾਂ ਆਉਂਦੀਆਂ, ਅਸਮਾਨ ਚੋਂ ਉਤਰਦੀਆਂ ਮੇਰੇ ਕੋਲੇ। ਬੰਦੇ ਦੀ ਸੰਗਤ ਵੀ ਕਰਦਾ, ਸਭ ਤੋਂ ਵੱਡੀ ਗੱਲ ਆ ਦਰਦ ਆ ਅੰਦਰ, ਇੱਕ ਤੜਫ ਆ ਕਿ ਨਹੀਂ ਯਾਰ, ਸਾਡੇ ਜਿਉਂਦੇ ਜੀ ਸਾਡੀ ਧਰਤੀ ਕਿਵੇਂ ਮਰ ਜੂ, ਬੋਲੀ ਪਾਣੀ ਕਿਵੇਂ ਮਰ ਜਾਣਗੇ, ਕੋਈ ਕਿਵੇਂ ਇੱਥੇ ਕਬਜ਼ਾ ਕਰ ਜਾਊਗਾ, ਇਹੀ ਤੜਫ ਆ। ਔਰ ਇਹ ਤੜਫ ਮੈਂ ਹਰ ਦਿਲ ਦੇ ਅੰਦਰ ਦੇਖਣੀ ਚਾਹੁੰਦਾ, ਇਸੇ ਕਰਕੇ ਤੁਰਿਆ। ਤੇ ਬੰਦੇ ਰਹਿ ਗਏ ਗਿਣਤੀ ਦੇ, ਤੇ ਸਰਕਾਰਾਂ ਮਰਵਾਉਂਦੀਆਂ ਵੀ ਪਹਿਲਾਂ ਉਹੋ ਜਿਹੇ ਬੰਦਿਆਂ ਨੂੰ ਹੀ ਆ। ਆਹ ਮੂਸੇ ਵਾਲਾ ਮਰਿਆ, ਜਦੋਂ ਇਹਦੇ ਘਰੇ ਲਾਸ਼ ਪਈ ਸੀ, ਮੈਂ ਉਹਦੇ ਕਿਹਾ ਸੀ ਵੀ ਇਹ ਕਤਲ ਆਮ ਕਤਲ ਨਹੀਂ, ਏਜੰਸੀਆਂ ਦਾ ਕਰਾਇਆ ਕਤਲ ਆ। ਕਿਉਂ? ਮੈਂ ਕਲਕੱਤੇ ਸਕੂਲ 'ਚ ਗਿਆ ਇੱਕ ਬੰਗਾਲ, ਜਵਾਕਾਂ ਨੂੰ ਪੁੱਛਿਆ, ਕਿਹੜਾ ਗਾਇਕ ਸੁਣਦੇ ਹੋ ਪੰਜਾਬ ਦਾ? ਕਹਿੰਦੇ ਮੂਸੇ ਵਾਲਾ। ਮੈਂ ਕਿਹਾ, ਜਾਣਦੇ ਹੋ ਪੰਜਾਬ ਬਾਰੇ? ਕਹਿੰਦੇ ਨਹੀਂ। ਪੰਜਾਬ ਦਾ ਇਤਿਹਾਸ? ਕਹਿੰਦੇ ਨਹੀਂ ਪਤਾ, ਪਰ ਮੂਸੇ ਵਾਲਾ ਪਤਾ। ਸਮਾਧ ਤੇ ਆਉਂਦਾ ਮੂਸੇ ਪਿੰਡ ਕੋਈ ਮੂਸੇ ਵਾਲੇ ਦੀ, 4 ਸਾਲ ਦਾ, 5 ਸਾਲ ਦਾ ਜਵਾਕ, ਜੰਮਿਆ ਕਿੱਥੋਂ ਉਹਨਾਂ ਦਾ? ਕੈਨੇਡਾ, ਅਮਰੀਕਾ ਦਾ। ਉਹ ਕਹਿੰਦਾ, ਅਸੀਂ ਪੰਜਾਬੀ ਬੋਲਣੀ ਸਿੱਖੀ ਮੂਸੇ ਵਾਲੇ ਨੂੰ ਸੁਣ ਕੇ। ਪੱਗ ਬੰਨ੍ਹਣ ਲੱਗੇ ਪੰਜਾਬੀ, ਪੱਗ ਬੰਨ੍ਹਣ ਲੱਗੇ ਮੂਸੇ ਵਾਲੇ ਨੂੰ ਦੇਖ ਕੇ। 20 ਮੁੰਡੇ 25 ਕੁ ਦਿਨ ਮੇਰੇ ਨਾਲ ਕੈਨੇਡਾ ਜੁੜ ਗਏ, ਵੀਡੀਓ ਕਾਲ ਤੇ ਗੱਲਾਂ ਕਰਨ ਲੱਗ ਗਏ। ਕਹਿੰਦੇ, ਬਾਈ, ਅਸੀਂ ਪੰਜਾਬ ਨੂੰ ਮੁੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਦੋਂ ਜਿਉਂਦਾ ਸੀ ਮੂਸੇ ਵਾਲਾ ਹਲੇ। ਮੈਂ ਵੀ ਕਿਵੇਂ? ਕਹਿੰਦੇ, ਜਦੋਂ ਦੇਖਦੇ ਨਾ ਮੂਸੇ ਵਾਲਾ ਪਿੰਡ ਟਰੈਕਟਰ ਲਈ ਫਿਰਦਾ, ਹਲ ਵਾਹੁੰਦਾ ਫਿਰਦਾ, ਸੁਹਾਗਾ ਮਾਰੀ ਜਾਂਦਾ, ਕੱਦੂ ਕਰਦਾ ਫਿਰਦਾ, ਟਰਾਲੀ ਲਈ ਫਿਰਦਾ, ਸਾਡਾ ਵੀ ਜੀ ਕਰਦਾ ਵੀ ਅਸੀਂ ਵੀ ਆਪਣੀ ਵਿਰਾਸਤ ਨਾਲ ਜੁੜ ਗਏ। ਉਹ ਬੰਦਾ ਸਾਡੀ ਬੋਲੀ ਨੂੰ, ਸਾਡੀ ਪਛਾਣ ਨੂੰ 5-4 ਸਾਲਾਂ 'ਚ ਉੱਥੋਂ ਤੱਕ ਲੈ ਗਿਆ ਜਿੱਥੋਂ ਤੱਕ ਅਸੀਂ ਕਈ ਸੈਂਕੜੇ ਸਾਲਾਂ 'ਚ ਨਹੀਂ ਸੀ ਪਹੁੰਚ ਸਕਦੇ। ਇਸੇ ਕਰਕੇ ਉਹੋ ਜਿਹੇ ਬੰਦੇ ਸਟੇਟ ਨੂੰ ਪਤਾ ਹੁੰਦਾ, ਉਹੋ ਜਿਹੇ ਬੰਦੇ ਪਹਿਲਾਂ ਮਰਵਾਏ ਜਾਂਦੇ ਆ। ਪਰ ਆਪਾਂ ਅੰਮ੍ਰਿਤਪਾਲ ਦੀ ਵੀ ਬਾਤ ਨਹੀਂ ਪੁੱਛੀ ਬਾਈ।
ਨੌਜਵਾਨ ਡਬੰਗੋਂ ਚੱਲ ਪਏ ਆਇਆ, 8 ਮਹੀਨਿਆਂ 'ਚ ਪ੍ਰਚਾਰ ਕੀਤਾ ਉਹਨੇ, ਹਜ਼ਾਰਾਂ ਮੁੰਡੇ ਚਿੱਟਾ ਛੱਡ ਗਏ, ਸਿੱਖੀ ਨਾਲ ਜੁੜ ਗਏ, ਦਸਤਾਰਾਂ ਬੰਨ੍ਹ ਗਏ। ਸਾਡੇ ਉਹਨੂੰ ਕਹਿਣ ਲੱਗ ਗਏ ਏਜੰਸੀਆਂ ਦਾ ਬੰਦਾ ਹੈ, ਬੀਜੇਪੀ ਦਾ ਬੰਦਾ ਹੈ, ਮਰਵਾ ਦੂ, ਅੱਗਾਂ ਲਵਾ ਦੂ। ਆਪਾਂ ਉਹਨੂੰ ਵੀ ਨਹੀਂ ਬਖਸ਼ਿਆ, ਚੱਕ ਕੇ NSA ਲਾ ਕੇ ਉਹ ਦੇਤਾ ਡਿਬਰੂਗੜ੍ਹ ਸਿੱਟਤਾ। ਉਹਦੀ ਮਾਂ ਚੱਕ ਕੇ 8 ਦਿਨ ਬੰਦ ਰੱਖੀ ਜੇਲ੍ਹ 'ਚ। ਕਿਉਂ ਬਈ? ਕੀ ਕਸੂਰ ਸੀ ਬਈ ਉਹਦੀ ਮਾਂ ਦਾ? ਉਹਦੀ ਮਾਂ ਗੁਰਮਤਿ ਪ੍ਰਚਾਰ ਕਰਨ ਦੇ ਲਈ 16 ਤਰੀਕ ਤੋਂ ਦਮਦਮਾ ਸਾਹਿਬ ਤੋਂ ਤੁਰਨਾ ਸੀ ਉਹਨੇ, ਉਹ ਵੀ ਨਹੀਂ ਕਰਨ ਦੇ ਰਹੇ। ਕੀ ਇਹ ਪਿੰਡ ਟਾਹਲੀਆਂ ਵਾਲਿਓ ਸਵਾਲ ਪੁੱਛੋਗੇ ਪਿੰਡ ਚ ਆਏ ਲੀਡਰਾਂ ਨੂੰ?
ਸਾਡੇ ਇੱਕ ਪੁੱਛਣ ਲੱਗ ਗਿਆ ਉਹਦੇ ਮਗਰ ਪੈਣ।
ਹਾਂ, ਐਂ ਹੋਣਾ ਬਾਈ।
ਮਗਰ ਪੈਂਦੇ ਆ।
ਆ 15 ਸਾਲ ਬੀਬਾ ਰਹੀ ਹੈ, ਇਹਨੂੰ ਪੁੱਛ ਲਿਓ।
ਸਾਡਾ ਹੋਇਆ ਚਲੋ ਚਲੋ।
ਹਾਂ।
ਸਾਡੇ ਤਾਂ ਇਹ ਸਭੇ ਵਾਲੇ ਮੁੱਦੇ ਤੇ ਦੋ ਬੁੜੀਆਂ ਹੀ ਲੋਟਾਂ ਸਾਰੇ ਇਕੱਠੇ ਹੁੰਦੇ ਸੀਗੇ।
ਹਾਂ।
ਦੋ ਕੁ ਬੁੜੀਆਂ ਨੇ ਕਹਤਾ ਨਾ ਜੀ ਨਾ, ਬਸ। ਹਾਂ, ਦੋ ਕੁ ਬੁੜੀਆਂ ਨੇ ਕਿਹਾ ਬਸ, ਹੋਰ ਕੋਈ ਨਹੀਂ। ਐਵੇਂ ਕਹਿੰਦੇ ਸਾਰੇ 90% 95% ਪਿੰਡ ਨਾਲ ਸੀਗਾ ਵੀ ਚਲੋ ਯਾਰ ਆਹ ਬਾਕੀ ਪੈਂਦੀ ਕਰ ਲੋ, ਕਿਸੇ ਦਾਣੇ ਹੋ ਜਾਣਗੇ ਚਾਰ।
ਹਾਂ।
ਗੁਰਦੁਆਰੇ ਜਾਂਦੀਆਂ ਨੇ ਬਾਈ ਉਹ?
ਗੁਰਦੁਆਰੇ ਕੀ ਬਾਈ, ਉਹ ਮੂਹਰੇ ਹੁੰਦੇ ਜਮਾਂ।
ਉਹਦਾ ਕਹਿੰਦਾ ਗੁਰੂ ਘਰ ਤਾਂ ਕਹਿੰਦਾ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨ ਗੋ।
ਬਈ ਗੁਰਬਾਣੀ ਦੀ ਪ੍ਰਚਾਰ ਨਹੀਂ ਨਾ ਕਰਦੀਆਂ,
ਉਹ ਗੁਰਬਾਣੀ ਤੱਕ ਤਾਂ ਕੋਈ ਮਤਲਬ ਨਹੀਂ ਹੈਗਾ ਬਾਈ।
ਵਾਹ, ਉਹੀ ਚੱਕਰ ਆ ਫਿਰ।
ਪ੍ਰਚਾਰ ਤਾਂ ਪ੍ਰਚਾਰ ਤੇ ਤਾਂ ਹੁੰਦਾ।
ਮਨ ਮੱਥਾ ਟੇਕਦੀਆਂ ਨੇ, ਮੰਨਦੀਆਂ
ਇੱਕ ਤਾਂ
ਹਾਂ, ਮੱਥਾ ਟੇਕ ਕੇ ਮਰਾਵੇ ਇਕੱਲਾ।
ਨਹੀਂ।
ਇੱਕ ਤਾਂ ਕਹਿੰਦੇ ਆਪਾਂ ਲੰਗਰ ਲੰਗਰ ਹਨਾ ਵੀ ਬਸ ਉਹਨਾਂ ਰੋਟੀਆਂ ਦਾ ਕੀ ਮਤਲਬ ਹੈ, ਲੰਗਰ ਤੱਕ ਵੀ ਨਹੀਂ ਹੈਗਾ।
ਸੋਚ ਨਾਲ ਨਹੀਂ ਜੁੜੇ।
ਹਾਂ।
ਸੋ ਬਾਈ ਚੰਗਾ ਲੱਗਿਆ ਤਾਂ ਸਾਥ ਦਿਓ। ਬਾਲੇ ਕਹਿੰਦੇ ਕੱਲਾ ਹੀ ਕਰੂ, ਇਹ ਸਵਾਲ ਉੱਠਦਾ ਵਾਰੀ ਵਾਰੀ ਵੀ ਜਿਤਾ ਤਾਂ ਇਹਦੀ ਪਾਰਟੀ ਨਹੀਂ, ਕੱਲਾ ਹੀ ਕਰ ਦੂਗਾ। ਮੈਂ ਕਿਹਾ ਮੈਂ ਕੱਲਾ ਹੀ ਆ, ਹੁਣ ਤੱਕ ਲੜਿਆ ਕੱਲਾ ਹੀ ਸੀ ਬਾਈ। 16 ਪਰਚੇ ਪਵਾਏ, ਬੋਲੀ ਖਾਤਰ ਲੜਿਆ ਤਾਂ ਬੋਲਾਂ ਦੇ ਉੱਤੇ ਬੋਲੀ ਕਰਾਤੀ ਸੀ। ਅੰਮ੍ਰਿਤਸਰੋਂ ਬਠਿੰਡੇ ਨੂੰ ਜਾਂਦੇ ਆ, ਹਾਈਵੇ ਦੇ ਉੱਤੇ ਆ ਪੰਜਾਬੀ, ਉੱਥੇ ਰੰਗ ਮਾਰੇ ਸੀ ਮੈਂ। ਕੱਲਾ ਹੀ ਸੀ, 4 ਪਰਚੇ ਵੀ ਦਰਜ ਹੋਏ, ਡਾਕਟਰਾਂ ਤੋਂ ਲੱਖਾਂ ਰੁਪਇਆ ਵਾਪਸ ਕਰਾਇਆ। ਪਰ ਹੁਣ ਸਮੱਸਿਆ ਇਹ ਆਉਂਦੀ ਹੈ, ਜਿਹੜੇ ਡਾਕਟਰ ਨੂੰ ਘੇਰਦਾ ਜਾ ਕੇ ਪਰਚਾ ਕਰਾ ਦਿੰਦੇ ਆ, ਸਕੂਲ ਜਾਂਦੇ ਆ ਤਾਂ ਪਰਚਾ ਕਰਾ ਦਿੰਦੇ ਆ। ਕੱਲੇ ਨੇ ਫਿਰੋਜ਼ਪੁਰ ਦੇ 200 ਪਿੰਡਾਂ 'ਚ ਗਿਆ ਸੀ, ਘੱਲ ਖੁਰਦ ਪਿੰਡ ਹੈ, ਜੌੜੀਆਂ ਨਹਿਰਾਂ ਦੇ ਉੱਤੇ ਮੋਰਚਾ ਲਾਇਆ ਸੀਗਾ। ਐਂ ਲੋਕਾਂ ਨੂੰ ਜਗਾਇਆ ਜਾ ਕੇ, ਠਾਇਆ, ਨਹਿਰ ਦੇ ਪੁਲ ਤੇ ਬਿਠਾ ਦੇ ਲੋਕ ਲਿਜਾ ਕੇ। ਮੈਂ ਕਿਹਾ ਵੀ ਲਿਫਾਫਾ ਨਹੀਂ ਪੈਣ ਦੇਣਾ ਨਹਿਰ 'ਚ, ਮੋਮੀ ਕਾਗਜ਼ ਦਾ ਲਿਫਾਫਾ ਪਾ ਕੇ ਕੰਕਰੀਟ ਪਾ ਕੇ ਨਹਿਰ ਪੱਕੀ ਕਰਦੇ ਸੀ। ਮੈਂ ਚਾਕੀ ਮੱਲ ਸਿੰਘ ਵਾਲਾ ਪਿੰਡ ਆ ਫਰੀਦਕੋਟ ਦਾ, ਉੱਥੋਂ ਲੈ ਕੇ ਹਰੀਕੇ ਪੱਤਣ 85 ਕਿਲੋਮੀਟਰ ਦਾ ਏਰੀਆ ਲਿਫਾਫਾ ਨਹੀਂ ਪੈਣ ਦਿੱਤਾ। 2 ਮਹੀਨੇ ਮੋਰਚਾ ਲਾ ਕੇ ਰੱਖਿਆ, ਇਕੱਲੇ ਸੀ ਮੈਂ, ਕੀ ਫੌਜ ਲਈ ਫਿਰਦਾ ਸੀ। ਤੁਹਾਡੇ ਪੱਕੀਆਂ ਹੋ ਗਈਆਂ ਨਹਿਰਾਂ?
ਹੋ ਗਈਆਂ ਜੀ।
ਸੂਆ ਹੋਣ ਨਹੀਂ ਦੇਣਾ।
ਹਾਂ ਜੀ।
ਸਾਡੇ ਹੋ ਗਏ ਜੀ, ਪੱਕੀ ਜਦੋਂ ਹੋਈ ਹੈ।
ਹੂੰ।
ਅਰੇ 3 ਕਿਲੋਮੀਟਰ ਤੋਂ ਲੈ ਕੇ ਤੇ ਨਾ ਤੱਕ 5-4 ਫੁੱਟ ਦੀ ਢਾਲ ਹੈ।
ਹੂੰ। ਪਾਣੀ ਖੜਨੇ ਨਹੀਂ, ਪੈਂਦਾ ਹੀ ਨਹੀਂ ਪਿੱਛੇ ਤਾਂ ਪਾਣੀ। ਮਸ਼ੀਨਾਂ ਛੋਟੀਆਂ ਕਰਤੀਆਂ, ਉੱਚੇ ਕਰਤੀਆਂ ਮਸ਼ੀਨਾਂ, ਮੋਘਿਆਂ 'ਚ ਪੈਂਦਾ ਹੀ ਨਹੀਂ ਪਾਣੀ।
ਹਾਂ, ਅੱਜ ਵੀ ਮੋਗਾ ਦੇ ਕੋਲ ਬਾਹਰ ਆਇਆ ਗਾ।
ਹਾਂ, ਉਹਦੀ ਬੋਲੇ ਹੀ ਨਹੀਂ।
ਨਹਿਰਾਂ, ਸੂਏ, ਕੱਸੀਆਂ ਤੋਂ ਪਾਣੀ ਸਿਮ ਸਿਮ ਕੇ ਕਈ ਮੀਲ ਦੂਰ ਜਾਂਦਾ ਹੁੰਦਾ ਹੈ। ਤੁਸੀਂ ਕੋਈ ਨਲਕਾ ਲੱਗਿਆ ਦੇਖੋ, ਕੋਈ ਬੋਰ ਦੇਖੋ, ਨਹਿਰ, ਕੱਸੀ, ਸੂਏ ਦੇ ਕਿਨਾਰੇ ਕੰਢੇ ਤੇ, ਉਹਦਾ ਪਾਣੀ ਕਿੰਨਾ ਠੰਡਾ ਤੇ ਮਿੱਠਾ ਹੁੰਦਾ। ਉਹ ਲਿਫਾਫਾ ਦਾ ਨੁਕਸਾਨ ਬਹੁਤ ਵੱਡਾ ਹੁੰਦਾ, ਲਿਫਾਫਿਆਂ ਦਾ, ਕੰਕਰੀਟ ਦਾ। ਸੋ ਕੱਲਾ ਜੇ ਬਾਈ ਮੈਂ ਵਿਧਾਨ ਸਭਾ ਗਿਆ ਹੁੰਦਾ ਨਾ ਮੌੜ ਤੋਂ ਜਿੱਤ ਕੇ, ਜਿੱਥੇ ਭਗਵੰਤ ਮਾਨ ਕਹਿੰਦਾ ਬਾਜਵੇ ਵਰਗਿਆਂ ਨੂੰ ਕਿ ਮਿਸਟਰ ਬਾਜਵਾ, ਅੱਖਾਂ 'ਚ ਅੱਖਾਂ ਪਾਈ ਗੱਲਾਂ ਕਰ, ਉਥੇ ਮੇਰੇ ਵਰਗਾ ਇੱਕ ਵੀ ਖੜਾ ਹੁੰਦਾ ਵੀ ਹਾਂ ਖੜਾ, ਆ ਜਾ ਪਾ। 1 ਤਰੀਕ ਨੂੰ ਭਗਵੰਤ ਮਾਨ ਨੇ 1 ਨਵੰਬਰ ਨੂੰ ਡਿਬੇਟ ਰੱਖੀ ਸੀਗੀ ਲੁਧਿਆਣੇ, ਵਿਚਾਰ ਚਰਚਾ ਕਰਨੀ ਲੀਡਰਾਂ ਨਾਲ। ਮੈਂ ਵੀ ਕਿਹਾ ਸੀ ਵੀ ਸਵਾਲ ਪੁੱਛਾਂਗੇ, ਜਾਵਾਂਗੇ। ਤੜਕੇ 3 ਵਜੇ 200 ਪੁਲਿਸ ਵਾਲਾ ਸੀ, ਮੇਰੇ ਘਰ ਨੂੰ ਘੇਰਾ ਪਾ ਲਿਆ ਕੇ ਵੀ ਜਾਣ ਨਹੀਂ ਦੇਣਾ। ਮੈਂ ਕਿਹੜਾ ਫੌਜ ਲਈ ਫਿਰਦਾ ਸੀ, ਇਕੱਲਾ ਹੀ ਸੀ। ਬੰਦਾ ਇਕੱਲਾ ਹੀ ਬਹੁਤ ਹੁੰਦਾ, ਭਾਂਬੜ ਮਚਾਉਣ ਲਈ ਚਿੰਗਾੜੀ ਬਹੁਤ ਹੁੰਦੀ ਹੈ।
ਸੱਚਾ ਹੋਵੇ ਬਾਈ ਬੰਦਾ।
ਪਰ ਅੰਦਰ ਜੁਰਤ ਤੇ ਸੱਚਾਈ ਹੋਵੇ। ਸੋ ਇਸ ਕਰਕੇ ਬਾਈ ਸਾਡੇ ਕੋਲ 20 ਨੇ ਬਾਈ, 13 ਲੋਕ ਸਭਾ, 7 ਰਾਜ ਸਭਾ, 20 ਮੈਂਬਰ ਨੇ ਸਾਡੇ ਕੋਲ। 20 ਬੰਦਿਆਂ ਦੇ ਵਿੱਚੋਂ ਇੱਕ ਅੱਧੇ ਨੂੰ ਛੱਡ ਦਿਓ, 17-18 ਬੰਦਿਆਂ ਨੂੰ ਐਂ ਪੁੱਛ ਲਓ ਵੀ ਘੱਗਰ ਟੁੱਟਿਆ ਤੁਹਾਡੇ ਇੱਥੇ ਨੇੜੇ, ਮਾਨਸਾ ਡੁੱਬਿਆ, ਸਰਦੂਲਗੜ੍ਹ ਦਾ ਏਰੀਆ ਡੁੱਬਿਆ ਉਦੋਂ, ਰੋੜਕੀ ਪਿੰਡ ਮੈਂ ਆਇਆ ਸੀ ਉਦੋਂ, ਆ ਚਾਂਦਪੁਰਾ ਬੰਨ੍ਹ ਟੁੱਟਿਆ ਤੁਹਾਡੇ, ਸਤਲੁਜ ਟੁੱਟਿਆ, ਜਲੰਧਰ ਡੁੱਬ ਗਿਆ, ਲੁਧਿਆਣਾ ਮੋਗਾ ਡੁੱਬ ਗਿਆ। ਜੇ ਇੰਨਾ ਹੜ੍ਹਾਂ ਦੇ ਕਰਕੇ ਨੁਕਸਾਨ ਪੰਜਾਬ ਦਾ ਹੋਣਾ ਹੈ, ਤੇ ਪਾਣੀ ਉੱਤੇ ਪੰਜਾਬ ਦਾ ਹੱਕ ਕਿਉਂ ਨਹੀਂ ਬਈ? ਇਹ ਕੋਈ ਬੋਲ ਰਿਹਾ? ਡੈਮਾਂ ਦੇ ਪ੍ਰਬੰਧ ਸਾਰੇ ਕੇਂਦਰ ਨੇ ਆਪਣੇ ਹੱਕ 'ਚ ਕਰ ਲਏ, ਕੋਈ ਬੋਲਿਆ? ਰਾਜਧਾਨੀ ਪੰਜਾਬ ਦੇ ਵਿੱਚੋਂ, ਚੰਡੀਗੜ੍ਹ ਦੇ ਵਿੱਚੋਂ ਪੰਜਾਬ ਬਿਲਕੁਲ ਸਫਾਇਆ ਕਰਤਾ ਪੰਜਾਬ ਦਾ, ਬੋਲੀ ਉੱਥੋਂ ਮਾਰਤੀ, ਨੌਕਰੀਆਂ ਜਿੱਥੋਂ ਪੰਜਾਬ ਕੱਢਤਾ, ਕੋਈ ਬੋਲਿਆ? 35-35, 40-40 ਸਾਲ ਦੇ ਬੰਦੀ ਸਿੰਘ ਅੰਦਰ ਬੰਦ ਬੈਠੇ ਐ, ਕੋਈ ਬੋਲਦਾ, ਸਾਹ ਕੱਢਦਾ? ਪੁੱਛ ਲੈ ਸਹੀ ਸਵਾਲ ਨਾ ਯਾਰ। ਆ ਪੁੱਛ ਲਿਆ ਕਰੋ, ਕਈ ਤਾਂ ਜਾਂਦੇ ਨਹੀਂ ਉੱਥੇ। ਹਾਜ਼ਰੀ ਪੁੱਛੋ ਜਿਹੜੇ ਆਉਣਗੇ ਵੀ ਕਿੰਨੀ। ਹੁਣ 15 ਸਾਲਾਂ 'ਚ ਬੀਬਾ, ਮੈਂ ਸਾਰੇ ਉਹ ਤੁਰਿਆ ਮੈਂ ਪੰਨੀ ਵਾਲੇ ਫੱਤੇ ਤੋਂ, ਉਹ ਆ ਫਾਜ਼ਿਲਕਾ ਦੇ ਕੋਲੇ ਪਿੰਡ, ਹਲਕਾ ਬਹੁਤ ਵੱਡਾ ਇਹ, ਲੰਬੀ ਹਲਕਾ ਇੱਧਰ ਆ ਨਾ, ਇਧਰੋਂ ਕੁੱਲਰੀਆਂ ਬਰੇਟਾ, ਕਿੱਡਾ ਵੱਡਾ ਹਲਕਾ, 500 ਪਿੰਡ ਕੱਢਤਾ ਸੀ, 3.5 ਮਹੀਨੇ ਹੋ ਗਏ ਤੁਰੇ ਫਿਰਦਿਆਂ ਨੂੰ। ਕਈ ਪਿੰਡ ਤਾਂ ਇਹੋ ਜਿਹੇ ਲੰਬੀ ਹਲਕੇ ਦੇ, ਉਹ ਕਹਿੰਦੇ ਬਾਈ 15 ਸਾਲ ਹੋ ਗਈ ਬੀਬਾ, ਸਾਡੇ ਤਾਂ ਕਦੇ ਪਿੰਡ ਹੀ ਨਹੀਂ ਆਈ। ਕਈ ਪਿੰਡ ਤਾਂ ਗਈ ਨਹੀਂ 15 ਸਾਲ ਚ। ਤੁਹਾਡੇ ਆਈ ਹੈ? ਆਈ ਸੀਗੀ? ਕਿਹੜੀਆਂ ਗੱਲਾਂ ਕਰਕੇ ਗਈ ਹੈ, ਮੈਨੂੰ ਵੀ ਦੱਸ ਦਿਓ। ਹੈਂ? ਅੱਛਾ, ਕੋਈ ਤਾਂ ਹੋਊਗਾ।
ਮੈਂ ਦੱਸਣਾ।
ਹਾਂਜੀ।
ਉਹ ਬੁੜੀਆਂ ਨੂੰ ਸਾ ਗਈ।
ਹਾਂ।
ਤੁਹਾਡਾ ਦਾ ਕਿ 24-24 ਹਜ਼ਾਰ ਰੁਪਇਆ ਜਮਾ ਹੋ ਗਿਆ ਉਹ।
ਹਾਂ।
ਵੀਰਾ ਕਹਿੰਦੀ 1000 ਰੁਪਇਆ ਦੇਣਾ ਹੈ।
ਹਾਂ।
ਉਸੇ ਕਰਕੇ ਮਗਰ ਲੱਗੇ।
ਓਏ ਮੁਫਤਖੋਰੀ ਤੇ ਲਾਤੇ ਯਾਰ ਤੁਸੀਂ। ਐਸ ਵੇਲੇ 19,000 ਕਰੋੜ ਦੇ ਘਾਟੇ 'ਚ ਆ ਬਿਜਲੀ ਬੋਰਡ, ਸੁਣਨ ਵਾਲੀ ਗੱਲ ਆ।
ਇਲੈਕਟ੍ਰਿਸਿਟੀ ਬਿੱਲ ਲਿਆਏ ਆ ਸੈਂਟਰ ਦੀ ਸਰਕਾਰ, ਉਹ ਗਾਂਹ ਕਾਨੂੰਨ ਬਣ ਜਾਣਾ ਹੁਣ। 80% ਬਿਜਲੀ ਬੋਰਡ ਪ੍ਰਾਈਵੇਟ ਹੋ ਗਿਆ, 20% ਰਹਿ ਗਿਆ। ਤੁਹਾਡੇ ਚਿੱਪਾਂ ਵਾਲੇ ਮੀਟਰ ਲਾਉਣ ਲੱਗ ਗਏ ਨਾ ਨਵੇਂ, ਇਹ ਮੋਬਾਈਲ ਵਾਂਗੂ ਹੋ ਜਾਣਾ। ਜੇ ਰੀਚਾਰਜ ਕਰਾ ਲਓਗੇ ਬਿਜਲੀ ਆਜੂ, ਨਹੀਂ ਖੜਾ ਕੰਮ। ਬਾਹਲਾ ਖਾਂਦੀ ਥੋੜ੍ਹੇ ਵੀ ਜਾਂਦੀ। ਅਸੀਂ ਇਹ ਕਿਉਂ ਨਹੀਂ ਕਿਹਾ ਵੀ 5 ਰੁਪਏ ਯੂਨਿਟ ਆ, 2.5 ਰੁਪਏ ਕਰ ਦਿਓ, 10 ਰੁਪਏ 5 ਰੁਪਏ ਕਰ ਦਿਓ? ਅਸੀਂ ਇਹ ਕਿਉਂ ਨਹੀਂ ਕਿਹਾ ਬੱਸਾਂ ਰੋਡਵੇਜ਼ ਦੀਆਂ ਸਾਡੀਆਂ ਬੁੜੀਆਂ ਮੁਫਤ ਚੜ੍ਹਦੀਆਂ, ਵੀ ਭਾਈ 50 ਰੁਪਏ ਟਿਕਟ ਆ, 25 ਲੈ ਲਓ, 100 ਆ 50 ਲੈ ਲਓ, 20 ਆ 10 ਲੈ ਲਓ। 50 ਕਿੱਲੇ ਬੁੜੀ ਕੋਲ ਪੈਲੀ ਹੁੰਦੀ ਐ ਤੇ ਰੋਡਵੇਜ਼ ਉਡੀਕਦੀ ਹੁੰਦੀ ਐ 4-4 ਘੰਟੇ, ਦੂਜੀਆਂ ਬੱਸਾਂ ਲੰਘਾ ਦਿੰਦੀ ਐ।
2 ਘੰਟੇ ਬੈਠੀ ਰਹੀ।
ਹਾਂ, ਸੋਚ ਦੇਖ ਲਓ ਕਿੱਥੇ ਖੜੀ ਐ। 80-80 ਹਜ਼ਾਰ ਰੁਪਏ ਤਨਖਾਹਾਂ ਨੇ ਜਿਹੜੀਆਂ ਟੀਚਰ ਲੱਗੀਆਂ ਨੇ, ਬੁੜੀਆਂ ਕੁੜੀਆਂ ਖੜੀਆਂ ਬੱਸ ਰੋਡਵੇਜ਼ ਉਡੀਕੀ ਜਾਂਦੀਆਂ ਹੁੰਦੀਆਂ ਵੀ 10 ਰੁਪਏ ਦੇਣੇ ਨਾ ਪੈ ਜਾਣ। ਜਿਹੜੀ ਮੁਫਤਖੋਰੀ ਆ, ਇਹ ਮਾਰੂ ਸੋਨੂੰ।
ਮਾਰੀ ਮੁਫਤਖੋਰੀ ਨੇ ਬਈ।
ਹਾਂ, ਜੇ ਦੇਣੀ ਆ ਕੋਈ ਲੋੜਵੰਦ, ਕੋਈ ਗਰੀਬ ਬੰਦਾ ਹੈ, ਕੋਈ ਬੇਸਹਾਰਾ ਬੰਦਾ ਹੈ, ਉਹਨੂੰ ਦੇ ਦਿਓ ਯਾਰ। ਹੁਣ ਮੇਰੇ ਨਾਲ ਦੇ ਕਹਿੰਦੇ ਹੁੰਦੇ ਆ, ਕਹਿੰਦੇ ਬਈ ਆਹ ਗੱਲ ਨਾ ਬੋਲਿਆ ਕਰ, ਲੋਕਾਂ ਨੇ ਵੋਟ ਨਹੀਂ ਪਾਉਣੀ, ਵੀ ਇਹ ਮੁਫਤਖੋਰੀ ਦੇ ਖਿਲਾਫ ਹੈ। ਉਹ ਮਖਾਂ ਮੈਂ ਮੁਫਤਖੋਰੀ ਦੇ ਖਿਲਾਫ ਨਹੀਂ, ਮੈਂ ਤੁਹਾਡੀਆਂ ਨਸਲਾਂ ਦੀਆਂ ਜੜ੍ਹਾਂ 'ਚ ਜਿਹੜੀ ਜ਼ਹਿਰ ਪਾਈ ਜਾ ਰਹੀ ਹੈ, ਤੇਲ ਪਾਇਆ ਜਾ ਰਿਹਾ ਜੜ੍ਹਾਂ 'ਚ, ਉਹਦੇ ਖਿਲਾਫ ਹਾਂ। ਹੁਣ ਤੁਹਾਨੂੰ ਬਿਜਲੀ ਮੁਫਤ ਮਿਲੀ ਤਾਂ ਉਹਦਾ ਮੁੱਲ ਕਿਵੇਂ ਤਾਰੋਗੇ? ਪਾਣੀ ਮੁਕਾ ਕੇ। ਆਹ ਜਿਹੜਾ ਇੱਧਰ ਦੂਜਾ ਕੰਮ ਹੋਣ ਲੱਗਿਆ, ਖੜ੍ਹ ਜਾਓ 2-3 ਸਾਲ, ਜਦੋਂ ਬਿਜਲੀ ਪ੍ਰਾਈਵੇਟ ਹੋ ਗਈ, ਉਦਾਂ ਹੀ ਕਰੋਗੇ ਫਿਰ। ਆਪਦੀ ਮਰਜ਼ੀ ਨਾਲ ਕਹਿਣਗੇ 20 ਰੁਪਏ ਯੂਨਿਟ ਆ ਯਾਰ, ਲੈਣੀ ਆ ਤਾਂ ਲੈ ਲਾ, ਨਹੀਂ ਤੇਰੀ ਮਰਜ਼ੀ ਆ। ਸੋਨੂੰ ਇੱਥੇ ਆਹ ਬਾਈ ਜੀਓ ਦੇ ਸਿਮ ਦਿੱਤੇ, ਮੁਫਤ ਦਿੱਤੇ ਨਾ। ਹੁਣ ਉਹ ਕਹਿੰਦੇ ਇੰਨੇ ਦਾ ਪੈਕ ਆ ਪਾਉਣਾ ਪਾ ਲਾ, ਨਹੀਂ ਤੁਹਾਡੀ ਮਰਜ਼ੀ ਹੈ। ਹੁਣ ਫਿਰ ਪਹਿਲਾਂ ਮੁਫਤ ਤੇ ਲਾਇਆ, ਉਹ ਬਿਜਲੀ ਵੀ ਐਂ ਹੋਊ ਫਿਰ।
ਦੁਆ ਚੱਕਣੀ ਆ ਛੋਟੇ ਮੈਂ ਟਾਈਮ ਤੇ ਮਾਰਦੀ।
ਹਾਂ, ਇਹ ਤਾਂ ਬਾਈ ਸੁਣਾ ਕੇ ਹਟਿਆ ਮੈਂ ਕਹਾਣੀ। ਸੋ ਪਿੰਡ ਵਾਲਿਓ, ਧੰਨਵਾਦ ਸਾਰੇ ਨਗਰ ਦਾ ਬਾਈ। ਸਾਡੀ ਜਥੇਬੰਦੀ ਆ ਪੰਜਾਬੀ ਮਾਂ ਬੋਲੀ ਸਤਿਕਾਰ ਜਥੇਬੰਦੀ। ਜੇ ਜੁੜਨਾ ਚਾਹੁੰਦੇ ਆ, ਆਪਣਾ ਨਾਂ, ਪਿੰਡ ਦਾ ਨਾਂ, ਆਪਣਾ ਮੋਬਾਈਲ ਨੰਬਰ ਲਿਖਾ ਦਿਓ। 10 ਰੁਪਏ ਮੈਂਬਰਸ਼ਿਪ ਰੱਖੀ ਆ, ਤੇਲ ਤੂਲ ਮੱਚਦਾ ਬਾਈ ਸਾਧਨਾਂ 'ਚ, ਤਾਂ ਰੱਖੇ ਆ। ਜੇ ਨਹੀਂ ਵੀ ਹੈਗੇ ਤਾਂ ਵੀ ਜੁੜਨਾ ਚਾਹੁੰਦੇ ਆ ਤਾਂ ਵੀ ਕੋਈ ਗੱਲ ਨਹੀਂ, ਆਪਣਾ ਨਾਂ ਲਿਖਾ ਸਕਦੇ ਹੋ। ਬਸ ਅਖੀਰ ਤੇ ਬੇਨਤੀ ਇੰਨੀ ਆ, ਚੰਗਾ ਲੱਗਾ ਸਾਥ ਦੇ ਦਿਓ। ਯਾਦ ਰੱਖੋਗੇ ਜ਼ਿੰਦਗੀ 'ਚ ਵੀ ਕਿਸੇ ਬੰਦੇ ਨਾਲ ਵਾਹ ਪਿਆ ਸੀ, ਜੋ ਮੇਰੇ ਦਿਲ ਤੇ ਉਹ ਜ਼ਬਾਨ ਤੇ ਆ। ਇਸੇ ਕਰਕੇ ਮੈਂ ਗੱਲਾਂ ਇਹੋ ਜਿਹੀਆਂ ਕਰਦਾ, ਨਹੀਂ ਮੈਂ ਵੀ ਤੁਹਾਨੂੰ ਕੋਈ ਲਾਰੇ ਲਾ ਕੇ ਤੁਰ ਜਾਂਦਾ, ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ, ਮੈਂ ਐਂ ਦੇ ਦੂੰ, ਮੈਂ ਉਹ ਦੇ ਦੂੰ। ਉਹਦਾ ਬਾਈ 25 ਕਰੋੜ ਰੁਪਈਆ ਫੰਡ ਆਉਣਾ 5 ਸਾਲ 'ਚ, ਉਹ ਲੱਗਣਾ ਹੁੰਦਾ, ਐਮਪੀ ਫੰਡ 'ਚ ਆਉਂਦਾ 5 ਕਰੋੜ ਸਾਲ ਦਾ।
ਕੋਟੇ ਚ ਆਉਂਦਾ ਉਹ। ਪਰ ਜਿਹੜੀਆਂ ਗੱਲਾਂ ਮੈਂ ਚਾਹੁੰਦਾ ਕਿ ਸਾਡੇ ਮੁੱਦੇ ਪੰਜਾਬ ਦੇ ਉੱਠਣੇ ਚਾਹੀਦੇ ਆ ਪਾਰਲੀਮੈਂਟ 'ਚ, ਉਹਨਾਂ ਦੇ ਬਾਈ ਲੜ ਰਿਹਾ। ਸੋ ਤੁਹਾਡੇ ਕੋਲ ਸਾਥ ਮੰਗਣ ਆਇਆ, ਚੰਗਾ ਲੱਗਿਆ ਸਾਥ ਦਿਓ। ਜ਼ਿੰਦਗੀ 'ਚ ਗੱਲ ਕਹਿ ਕੇ ਜਾਣਾ, ਕਦੇ ਪਛਤਾਵਾ ਨਹੀਂ ਹੋਊਗਾ, ਨਿਰਾਸ਼ਤਾ ਨਹੀਂ ਹੋਊਗੀ ਕਿ ਗਲਤ ਬੰਦੇ ਦਾ ਸਾਥ ਦਿੱਤਾ। ਤੁਸੀਂ ਆ 92, ਬਸ, ਬਸ, 92 ਜਿਤਾਏ ਸੀ, ਕੀ ਨਿਕਲਿਆ ਬਾਈ? ਗੱਲਾਂ ਦਾ ਕੜਾਹ ਅੱਜ ਵੀ ਭੰਤ ਬਣਾ ਬਣਾ ਦੇਈ ਜਾਂਦਾ, ਚੁਟਕਲੇ, ਕਹਾਣੀਆਂ, ਉਹੀ ਚਾਰ ਗੱਪ ਇੱਧਰ ਛੱਡ ਤੇ ਉੱਧਰ ਦੀਆਂ ਰੋੜਤੀਆਂ, ਕੱਲਾ ਚਿੱਟਾ ਹੀ ਬੰਦ ਕਰ ਦਿੰਦਾ ਯਾਰ, ਮੈਂ ਕਹਿੰਦਾ ਤਾਂ ਵੀ ਲੋਕ ਖੁਸ਼ ਹੋ ਜਾਂਦੇ, ਪਰ ਨਹੀਂ। ਸੋ ਧੰਨਵਾਦ ਬਾਈ ਸਾਰੇ ਨਗਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਬਾਈ, ਚੱਲ ਬਈ।